गुरजीत सिंह खालसा आज बारह तारीख को पूरे पंद्रह महीने हो गए हैं। बारह अक्टूबर दो हज़ार चौबीस का भाई टावर पे बैठा है और आज बारह जनवरी दो हज़ार छब्बीस आ गया। तो सारी साध संगत से अपील है, जो ये यात्रा, जो ये नगर कीर्तन निकला है, इसके साथ जुड़े और अपना एक हाँ का नारा मारे, क्योंकि जब सारे भाई मिल भी रहे हैं, जुड़ भी रहे हैं, ऐसी बात नहीं है। बहुत ज़्यादा भरपूर प्यार मिल रहा है, जगह जगह लंगर है, जगह जगह संगत हमारे साथ चल रही है।
ਜੀ।
लेकिन जो भाई इस यात्रा का हिस्सा नहीं बन सके, जो इस नगर कीर्तन में ना जुड़ सके, वो पंद्रह तारीख को दरबार साहब बहुत बड़ा इकट्ठ होने जा रहा है। तो आप सभी से अपील है कि पंद्रह तारीख को वहाँ ज़रूर पहुँचे, चाहे आप पंद्रह मिनट का टाइम निकालें, दरबार साहब मत्था भी टेको और गुरु ग्रंथ साहब जी की बेअदबी के लिए जो हमारा भाई गुरजीत सिंह खालसा, उनके लिए सरकारों से अपील भी करनी है कि गुरु ग्रंथ साहब की बेअदबी अब आगे बर्दाश्त नहीं होगी, तो सख्त से सख्त कानून बने।
ਹੂੰ ਹੂੰ ਅੱਛਾ, ਸੀਐਮ ਭਗਵੰਤ ਸਿੰਘ ਮਾਨ ਹੋਰੀ ਵੀ ਐਲਾਨ ਕਰਦੇ ਨੇ ਕਿ ਬਈ ਜੋ ਵੀ ਇਸ ਤਰੀਕੇ ਦੇ ਨਾਲ ਅ, ਬੇਅਦਬੀ ਵਾਲਾ ਦੌਰ ਚੱਲਿਆ, ਜੇ ਹੁਣ ਕੋਈ ਬੇਅਦਬੀ ਹੁੰਦੀ ਹੈ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਬੇਅਦਬੀਆਂ ਹੋਣਗੀਆਂ, ਵੱਡਾ ਇੱਕ ਕਾਨੂੰਨ ਵੀ ਲਿਆਉਣਗੇ, ਫਾਂਸੀ ਦੀ ਸਜ਼ਾ ਤੱਕ ਦਾ ਜਿਹੜੀ ਉਹ ਗੱਲ ਹੋਈ ਹੈਗੀ ਹੈ। ਤੁਸੀਂ ਵੀ ਹੁਣ ਅ, ਜਿਹੜਾ ਹੈਗਾ ਉਹ ਚੱਲ ਰਹੇ ਹੈਗੇ, ਉਹ ਚੱਲੇ ਪਏ ਹੋਏ ਕਾਫੀ ਲੰਬੇ ਸਮੇਂ ਤੋਂ, ਲੱਗਦਾ ਇੱਕ ਸਖਤ ਕਾਨੂੰਨ ਇਸ ਦੇ ਉੱਪਰ ਹੋਣਾ ਚਾਹੀਦਾ ਹੈਗਾ ਪ੍ਰੋਪਰ?
सबसे ज़रूरी है, अगर हम पंजाब के अंदर गुरु ग्रंथ साहब जी के लिए कानून नहीं बनवा सकते तो और कहीं क्या उम्मीद करेंगे। सभी भाई साथ मिलके आओ, एक बारी शुरुआत पंजाब से होगी, मैं वादा करता हूँ पूरे देश में हर स्टेट के अंदर हम कानून बनवा के दम लेंगे, लेकिन सारे भाई साथ आओ।
ਹੂੰ
सबसे बड़ी जिम्मेवारी की बात है, जब सब साथ होंगे तो कोई भी सरकार फिर किसी भी बात को मना नहीं कर सकती।
ਹੂੰ
और मान साहब का मैं अपील करूंगा मान साहब को कि आपने कानून बनाना है, लेकिन आप थोड़ा जल्दी एक रहम करो। हमारा भाई जो गुरजीत सिंह खालसा चार सौ फुट ऊंचे टावर पे इतनी ठंड के अंदर, मतलब पंद्रह महीने हो गए यार, और इससे ज़्यादा पंथ से भी अपील करूंगा, और इससे ज़्यादा सब्र की क्या बांध होती है, वो सब टूट चुकी है।
ਜੀ ਜੀ ਹੂੰ ਪੰਥ ਪੰਥ ਨੂੰ ਚਾਹੀਦਾ ਹੈ ਕਿ ਨਾਲ ਜੁੜਨ ਹੋਰ।
नहीं, पंथ जुड़ा है, पंथ अलग नहीं है। गुरु ग्रंथ साहब के लिए ये नगर कीर्तन है और गुरु ग्रंथ साहब सभी का है, अकेले सिखों का या हिंदुओं का नहीं है, और सभी धर्मों का है।
ਹੂੰ ਜੀ
और गुरु ग्रंथ साहब जी के लिए सभी भाई साथ हैं और सभी भाई साथ चले।
ਜੀ ਠੀਕ ਹੈ। ਬਾਜੀ, ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਨਾਲ ਚੱਲ ਰਹੇ ਹੋ। ਕਾਨੂੰਨ ਲੱਗਦਾ ਹੈ ਸਖਤ ਹੋਣਾ ਚਾਹੀਦਾ ਹੈ, ਜਿਸ ਕਾਰਨ ਪੰਜਾਬ ਦੇ ਵਿੱਚ ਜੋ ਪਹਿਲੇ ਦੌਰ ਚੱਲੇ ਤੇ ਹੁਣ ਉਹ ਦੌਰ ਨਾ ਚੱਲ ਸਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇੱਥੇ ਨਾ ਮੈਂ ਸਰਕਾਰਾਂ ਦੀ ਸਭ ਤੋਂ ਵੱਡੀ ਨਲਾਇਕੀ ਗਿਣਦਾ, ਜਿਹੜਾ ਕਿ ਪੰਜਾਬ ਦੇ ਵਿੱਚ ਇੰਨੀ ਬੇਅਦਬੀ ਹੋ ਵੀ ਜਾ ਚੁੱਕੀ ਹੈ, ਪਰ ਸਰਕਾਰਾਂ ਹਜੇ ਵੀ ਕਹਿ ਲਓ ਕਿ ਗੂੜੀ ਨੀਂਦ ਸੁੱਤੀਆਂ ਹੋਈਆਂ। ਪਰ ਇੱਥੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਕਮ ਸੇ ਕਮ ਬੇਅਦਬੀ ਉੱਤੇ ਕੋਈ ਸਖਤ ਕਾਨੂੰਨ ਬਣਨਾ ਬਹੁਤ ਜ਼ਰੂਰੀ ਹੈ।
ਜੀ
ਪਰ ਸਰਕਾਰਾਂ ਕਹਿ ਲਓ ਅੰਨੀਆਂ ਬੋਲੀਆਂ ਵਾ, ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਧਿਆਨ 'ਤੇ ਨਹੀਂ ਲਿਆ ਕੇ ਆ ਰਹੇ ਮਸਲਾ। ਜਦੋਂ ਸਰਕਾਰ ਨਹੀਂ ਹੁੰਦੀ ਉਦੋਂ ਮਸਲੇ ਸਾਰੇ ਯਾਦ ਹੁੰਦੇ ਆ, ਜਦੋਂ ਸਰਕਾਰ ਬਣ ਜਾਂਦੀ ਹੈ ਉਸ ਟਾਈਮ ਇਹਨਾਂ ਨੂੰ ਕੋਈ ਵੀ ਮਸਲਾ ਪੰਜਾਬ ਦਾ ਕੋਈ ਨਜ਼ਰ ਹੀ ਨਹੀਂ ਆਉਂਦਾ ਪਿਆ।
ਹੂੰ
इसको रुकवाना, रोक देना।
ਕਿਤੇ ਨਾ ਕਿਤੇ ਇੱਥੇ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਹੈ ਇੱਥੇ।
ਹੂੰ ਲੱਗਦਾ ਸਰਕਾਰ ਨੂੰ ਇਸ ਦੇ ਉੱਪਰ ਕੋਈ ਸਖਤ ਕਦਮ ਲੈਣਾ ਚਾਹੀਦਾ ਤਾਂ ਕਿ ਪਹਿਲਾਂ ਜੋ ਪੰਜਾਬ ਨੇ ਦੌਰ ਦੇਖਿਆ, ਹੁਣ ਉਹ ਦੌਰ ਨਾ ਦੁਬਾਰਾ ਦੁਹਰਾ ਹੋਵੇ?
ਬਿਲਕੁਲ ਜੀ, ਬਿਲਕੁਲ। ਦੇਖੋ, ਇੱਥੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸਾਰੇ ਜਣੇ, ਹਨਾ, ਪਰ ਕਿਤੇ ਨਾ ਕਿਤੇ ਸਾਡੀ ਜਿਹੜੀ ਸਿਆਸਤ ਹੈ, ਉਹ ਕਿਤੇ ਨਾ ਕਿਤੇ ਸਾਡੇ ਵਿੱਚ ਨਾ ਪਾੜ ਪਾਣਾ ਚਾਹੁੰਦੀ ਹੈ।
ਹੂੰ ਹੂੰ
ਹਿੰਦੂ ਨੂੰ ਸਿੱਖਾਂ ਨਾਲ ਲੜਾਓ, ਮੁਸਲਮਾਨ ਨੂੰ ਹਿੰਦੂਆਂ ਨਾਲ ਲੜਾਓ, ਕਿਤੇ ਨਾ ਕਿਤੇ ਇਹ ਰਾਜਨੀਤੀ ਗੰਦੀ ਖੇਡਦੀ ਵੀ ਹੈ ਸਰਕਾਰਾਂ।
ਹੂੰ
ਅਸੀਂ ਤਾਂ ਸਰਕਾਰਾਂ ਨੂੰ ਇੱਕੋ ਚੀਜ਼ ਕਹਿਣੇ ਤੁਹਾਡੇ ਮਾਧਿਅਮ ਰਾਹੀਂ ਕਿ ਬੇਅਦਬੀ ਉੱਤੇ ਨਾ ਸਖਤ ਕਾਨੂੰਨ ਬਣਨਾ ਚਾਹੀਦਾ। ਸਾਡਾ ਵੀਰ ਗੁਰਜੀਤ ਸਿੰਘ ਫੌਜੀ ਜਿਹੜਾ ਚਾਰ ਸੌ ਫੁੱਟ ਟਾਵਰ ਦੇ ਉੱਪਰ ਬੈਠਾ ਹੈ, ਉਹ ਠੰਡ ਵੀ ਦੇਖੋ ਕਿੰਨੀ ਕੜਾਕੇ ਦਾ ਚੱਲਦੀ ਪਈ ਹੈ, ਪਰ ਇਹ ਸਰਕਾਰਾਂ ਨੂੰ ਪਤਾ ਨਹੀਂ ਕਿਉਂ ਨਹੀਂ ਇੱਕ ਬੰਦੇ ਦੀ ਜ਼ਿੰਦਗੀ ਦੇ ਨਾਲ ਕੁਝ ਹੈ ਹੀ ਨਹੀਂ, ਰਹਿਮ ਕਰਦੀਆਂ ਨਹੀਂ ਵੀ ਇਹ ਸਰਕਾਰਾਂ ਕਿ ਸਾਡਾ ਵੀਰ ਉੱਪਰ ਬੈਠਾ, ਉਹਨੂੰ ਲਾਹ ਲਈਏ ਥੱਲੇ।
ਹੂੰ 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 ਹੂੰ
ਉਹ ਬੈਠਾ ਹੀ ਵੇਖੋ ਆਪਣੇ ਕੋਲ ਨਿੱਜੀ ਕਾਰਜਾਂ ਵਾਸਤੇ ਨਹੀਂ ਵੀਰ ਬੈਠਾ, ਉਹ ਸਰਬ ਧਰਮ ਦੀ ਬੇਅਦਬੀ ਵਾਸਤੇ ਬੈਠਾ।
ਹੂੰ
ਪਰ ਜੇ ਕਾਨੂੰਨ ਬਣ ਜੇ ਤੇ ਵਧੀਆ ਹੀ ਹੈ, ਮਾੜੀ ਗੱਲ ਕਿਹੜੀ ਹੈ?
ਹੂੰ
ਪਤਾ ਨਹੀਂ ਸਰਕਾਰਾਂ ਵੇਖੋ ਕਾਨੂੰਨ ਬਣਾਉਣ 'ਚ ਇੰਨੀ ਦੇਰੀ ਕਿਉਂ ਕਰਦੀਆਂ ਪਈਆਂ, ਇਹ ਚੀਜ਼ ਦੇ ਵਿੱਚ ਸਮਝ ਨਹੀਂ ਲੱਗਦੀ ਵੀ ਅਸੀਂ ਦੇ ਉੱਤੇ।
ਠੀਕ ਹੈ ਬਾਬਾ ਜੀ, ਅੱਜ ਤੁਸੀਂ ਦੁੱਧ ਦਾ ਜਿਹੜਾ ਲੰਗਰ ਲਾਇਆ ਹੈ, ਕਾਫੀ ਲੰਬੇ ਸਮੇਂ ਤੋਂ ਤੁਰੀ ਹੋਈ ਜਿਹੜਾ ਨਗਰ ਕੀਰਤਨ ਹੈ ਉਹ ਜਲੰਧਰ ਅੱਜ ਪਹੁੰਚਿਆ ਹੈਗਾ, ਕੀ ਮਕਸਦ ਹੈ ਇਸ ਨਗਰ ਕੀਰਤਨ ਦਾ ਤੇ ਤੁਸੀਂ ਵੀ ਲਗਾਇਆ ਥੋੜਾ ਜਿਹਾ?
ਪਹਿਲਾਂ ਸਾਡੇ ਵੱਲੋਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਨਗਰ ਕੀਰਤਨ ਹੈ, ਇਹ ਭਾਈ ਗੁਰਜੀਤ ਸਿੰਘ ਖਾਲਸਾ ਜਿਹੜੇ ਟਾਵਰ ਤੇ ਬੈਠੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਉੱਪਰ ਸਖਤ ਤੋਂ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਆ, ਜਿਹਦੇ ਕਰਕੇ ਇੰਨੇ ਉਪਰਾਲੇ ਹੋ ਰਹੇ ਆ। ਕਈ ਵਾਰੀ ਸੰਗਤ ਨੇ ਭੁੱਖੇ ਰਹਿ ਕੇ ਵੀ ਇਸ ਚੀਜ਼ ਨੂੰ ਅਨਸ਼ਨ ਦਾ ਵੀ ਰੱਖਿਆ ਗਿਆ, ਤੇ ਹੁਣ ਭਾਈ ਗੁਰਜੀਤ ਸਿੰਘ ਜੀ ਜਿਹੜੇ ਟਾਵਰ ਤੇ ਬੈਠੇ ਨੇ, ਉਹ ਕੋਈ ਆਪਣੀ ਨਿੱਜੀ ਜ਼ਿੰਦਗੀ ਕਰਕੇ ਨਹੀਂ ਬੈਠੇ ਹੈਗੇ। ਉਹ ਇੱਕ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਇਹ ਕੋਈ ਵੀ ਬੇਅਦਬੀ ਹੁੰਦੀ ਆ, ਉਹਦੇ ਬਾਅਦ ਉਹਦਾ ਰਿਐਕਟ ਬਹੁਤ ਜ਼ਿਆਦਾ ਗਲਤ ਹੁੰਦਾ ਆ। ਉਸ ਚੀਜ਼ ਨੂੰ ਜਿਹੜੇ ਲੋਕ ਇਦਾਂ ਦੇ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਵੀ ਪੰਜਾਬ ਸਰਕਾਰ ਇਸ ਚੀਜ਼ ਨੂੰ ਵਧੀਆ ਤਰੀਕੇ ਕਰੇ। ਅਸੀਂ ਸਾਨੂੰ ਵੱਡੇ ਬਾਬਿਆਂ ਨੇ, ਬਾਬਾ ਮਾਨ ਸਿੰਘ ਜੀ ਨੇ, ਜਥੇਦਾਰ ਬਾਬਾ ਮਾਨ ਸਿੰਘ ਛਿਆਨਵੇਂ ਕਰੋੜੀ ਬੁੱਢਾ ਦਲ ਜਿਹੜੇ, ਉਹਨਾਂ ਨੇ ਸਾਡੀ ਸੇਵਾ ਲਾਈ ਸੀ ਵੀ ਜਿਹੜੀ ਸੰਗਤ ਆ ਰਹੀ ਆ ਉਹਨਾਂ ਵਾਸਤੇ, ਉਹਨਾਂ ਦੇ ਇਸ ਉਪਰਾਲੇ ਨੂੰ ਵੱਧ ਹੰਗਾਰਾ ਦੇਣ ਵਾਸਤੇ ਅਸੀਂ ਜਲੰਧਰ ਦੇ ਵਿੱਚ ਸਾਰੀਆਂ ਫੌਜਾਂ ਨੇ ਇਕੱਠੇ ਹੋ ਕੇ ਇਹਨਾਂ ਦੀ ਸੇਵਾ ਕੀਤੀ ਤੇ ਇਹਨਾਂ ਦੇ ਨਾਲ ਵੀ ਚੱਲਾਂਗੇ। ਇਹ ਕੋਈ ਸਰਬ ਧਰਮ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰੇ ਧਰਮਾਂ ਦਾ ਆ, ਇਸ ਕਰਕੇ ਸਾਨੂੰ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਠ ਕੇ ਇਸ ਨਗਰ ਕੀਰਤਨ ਦਾ ਪੰਜਾਬ ਦੇ ਵਿੱਚ ਵਧੀਆ ਤਰੀਕੇ ਹੰਗਾਰਾ ਦੇਣਾ ਚਾਹੀਦਾ ਤੇ ਪੰਦਰਾਂ ਤਰੀਕ ਨੂੰ ਅਕਾਲ ਤਖਤ ਸਾਹਿਬ ਪਹੁੰਚਣਾ ਚਾਹੀਦਾ ਆ। ਉੱਥੇ ਅਰਦਾਸ ਬੇਨਤੀ ਹੋਣੀ ਆ, ਇਹ ਨਗਰ ਕੀਰਤਨ ਦੀ ਸਮਾਪਤੀ ਵੀ ਹੋਣੀ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਆ, ਜਿੰਨੇ ਵੀ ਆਪਣੇ ਦੁਆਬੇ ਦੀਆਂ ਜਿੰਨੀਆਂ ਵੀ ਫੌਜਾਂ ਆ, ਉਹ ਜ਼ਰੂਰ ਪਹੁੰਚਣ। ਆਪਣਾ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ ਜਿਹੜਾ ਪ੍ਰੇਮ ਆ, ਉਹਨਾਂ ਨੂੰ ਆਪਾਂ ਦਿਖਾਲ ਸਕੀਏ ਤੇ ਆਪਾਂ ਉੱਥੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।